ਦੋਸਤੋ, ਵਾਟਰ ਮੇਨ ਬ੍ਰੇਕ ਹੋਈ ਸੀ ਕੈਲਗਰੀ ਦੇ ਵਿੱਚ, ਮੌਂਟਗੋਮਰੀ ਜਿਹੜੀ ਕਮਿਊਨਿਟੀ ਆ ਉਹਦੇ ਵਿੱਚ, ਉਹਨੂੰ ਰਿਪੇਅਰ ਕੀਤਾ ਗਿਆ ਤੇ ਰਿਪੇਅਰ ਜਿਹੜੀ ਆ ਉਹ ਲਗਭਗ ਥਰਸਡੇ ਤੱਕ ਕੰਪਲੀਟ ਹੋ ਜੂਗੀ ਤੇ ਇਹਦੇ ਤੋਂ ਬਾਅਦ ਲੋਕ ਨਾਰਮਲ ਪਾਣੀ ਦੀ ਵਰਤੋਂ ਕਰ ਸਕਣਗੇ। ਵਾਟਰ ਲਾਈਨ ਜਿਹੜੀ ਉਹਨੂੰ ਮਤਲਬ ਪਹਿਲਾਂ ਫਲੱਸ਼ ਕੀਤਾ ਜਾਊਗਾ ਉਹਨੂੰ ਉਹਦੀ ਕੁਆਲਿਟੀ ਟੈਸਟ ਕਰਨ ਦੇ ਲਈ। ਹਜੇ ਵੀ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਪਾਣੀ ਨੂੰ ਕੰਜ਼ਰਵ ਕਰੋ ਜਿਹੜੀ ਜਦੋਂ ਤੱਕ ਕਿ ਇਹ ਲਾਈਨ ਫੁੱਲੀ ਆਪਰੇਸ਼ਨਲ ਨਹੀਂ ਹੋ ਜਾਂਦੀ। ਸਿਟੀ ਇਸ ਵੇਲੇ ਰਿਲੈਕਸ ਜਿਹੜੀਆਂ ਰਿਸਟ੍ਰਿਕਸ਼ਨਸ ਨੇ ਉਹਨਾਂ ਨੂੰ ਰਿਲੈਕਸ ਕਰ ਰਿਹਾ ਆ ਹੌਟ ਵਰਕਸ ਦੇ ਉੱਤੇ, ਕੰਸਟਰਕਸ਼ਨ ਸਾਈਟਸ ਦੇ ਉੱਤੇ। ਹੌਟ ਵਰਕ ਦਾ ਮਤਲਬ ਆ ਕਿ ਟਾਰਚਸ ਜਾਂ ਡਾਇਰੈਕਟ ਫਲੇਮ ਜਿਹੜੀਆਂ ਕੰਸਟਰਕਸ਼ਨ ਦੇ ਲਈ ਯੂਜ਼ ਕੀਤੀਆਂ ਜਾ ਸਕਦੀਆਂ। ਰਿਸਟ੍ਰਿਕਸ਼ਨਸ ਲਾਈਆਂ ਗਈਆਂ ਸੀ ਕੈਲਗਰੀ ਦੇ ਵਿੱਚ ਜਿਹੜੀਆਂ ਫਾਇਰ ਰਿਸਕ ਨੂੰ ਰਿਡਿਊਸ ਕਰਨ ਦੇ ਲਈ, ਕਿਉਂਕਿ ਲੋ ਵਾਟਰ ਪ੍ਰੈਸ਼ਰ ਆ ਤੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਆ ਤਾਂ ਅੱਗ ਬੁਝਾਉਣ ਲਈ ਪਾਣੀ ਵੀ ਪੂਰਾ ਨਹੀਂ ਆ। ਲੋਕਾਂ ਨੂੰ ਕਿਹਾ ਗਿਆ ਇਹ ਵੀ ਜਿੰਨਾ ਘੱਟ ਸਮੇਂ 'ਚ ਨਹਾ ਸਕਦੇ ਆ ਘੱਟ ਸਮੇਂ 'ਚ ਨਹਾਓ, ਤਿੰਨ ਮਿੰਟ ਦੇ ਵਿੱਚ ਵਿੱਚ। ਜਦੋਂ ਬਰੱਸ਼ ਕਰਦੇ ਆ, ਸ਼ੇਵ ਕਰਦੇ ਆ, ਉਸ ਵੇਲੇ ਟੈਪ ਨੂੰ ਬੰਦ ਕਰ ਲਓ। ਆਊਟਡੋਰ ਵਾਟਰ ਦੇ ਉੱਤੇ ਰਿਸਟ੍ਰਿਕਸ਼ਨਸ ਲੱਗ ਗਈਆਂ ਸੀ। ਪਹਿਲਾਂ ਰੌਲਾ ਇਹ ਸੀ, ਦੋ ਦਰਿਆ ਨੇ ਇੱਥੇ ਕੈਲਗਰੀ ਦੇ ਵਿੱਚ ਜਿਹੜੇ ਬੋ ਤੇ ਐਲਬੋ, ਉਹਨਾਂ ਦੋਵਾਂ ਦਰਿਆਵਾਂ ਦਾ ਪਾਣੀ ਨੂੰ ਟਰੀਟ ਕਰਕੇ ਪੀਣ ਦੇ ਲਈ ਪਾਈਪਾਂ ਰਾਹੀਂ ਸਾਰੇ ਕੈਲਗਰੀ ਸ਼ਹਿਰ ਦੇ ਵਿੱਚ ਭੇਜਿਆ ਜਾਂਦਾ। ਉਹ ਜਿੱਥੋਂ ਵਾਟਰ ਭੇਜਦੇ ਆ, ਮਿੰਟਗੁਮਰੀ ਦੇ ਵਿੱਚ ਜਿਹੜਾ ਪਲਾਂਟ ਆ ਉਹਦੇ ਵਿੱਚ ਪਾਈਪ ਦੇ ਵਿੱਚ ਗੜਬੜ ਹੋ ਗਈ ਸੀ। ਇਸ ਮਾਮਲੇ ਦੇ ਵਿੱਚ ਰੌਲਾ ਇਹ ਸੀ ਵੀ ਪਹਿਲਾਂ ਤਾਂ ਇਹ ਨਹੀਂ ਸੀ ਪਤਾ ਲੱਗਦਾ ਵੀ ਇਹ ਹੋਇਆ ਕੀ ਆ, ਦੂਜਾ ਇਹ ਨਹੀਂ ਸੀ ਪਤਾ ਲੱਗਦਾ ਵੀ ਇਹ ਠੀਕ ਕਦੋਂ ਹੋਣਾ। ਸੋ ਉਹਦੀ ਉਹਦੀ ਟਾਈਮਲਾਈਨ ਹੀ ਕਲੀਅਰ ਨਹੀਂ ਸੀ, ਲੋਕਾਂ ਦੇ ਵਿੱਚ ਬਹੁਤ ਕਨਫਿਊਜ਼ਨ ਸੀਗੀ। ਬਾਅਦ ਦੇ ਵਿੱਚ ਇਸ ਗੱਲ ਨੂੰ ਕਲੀਅਰ ਵੀ ਕੀਤਾ ਗਿਆ। ਜਿਹੜੀ ਮੇਅਰ ਆ ਉਹਨਾਂ ਨੇ ਮੁਆਫੀ ਵੀ ਮੰਗੀ ਇਸ ਮਾਮਲੇ ਦੇ ਵਿੱਚ ਤੇ ਹੁਣ ਉਹ ਟਾਈਮਲਾਈਨ ਜਿਹੜੀ ਕਲੀਅਰ ਹੋ ਗਈ ਆ। ਬਹੁਤ ਜਲਦੀ ਜਿਹੜਾ ਇਹ ਸਾਰਾ ਕੁਝ ਠੀਕ ਹੋ ਜਾਊਗਾ। ਰੈਸਟ੍ਰਿਕਸ਼ਨਸ ਜਿਹੜੀਆਂ ਇਹਨਾਂ ਨੇ ਲਗਭਗ ਜਿਹੜੇ ਕਿੰਨੇ ਲੋਕ ਸੀਗੇ ਉਹਨਾਂ ਦੇ ਉੱਤੇ ਅੱਠ ਸੌ ਦੇ ਕਰੀਬ ਰੂਫਰ ਸੀ ਜਿਹੜੇ ਅਸਲ ਦੇ ਵਿੱਚ ਕੰਮ ਨਹੀਂ ਕਰ ਸਕੇ, ਰੈਸਟ੍ਰਿਕਸ਼ਨਸ ਦੇ ਕਰਕੇ ਉਹਨਾਂ ਦੇ ਉੱਤੇ ਅਸਰ ਪਿਆ। ਸਿਟੀ ਨੇ ਤਿੰਨ ਸੌ ਮੀਟਰ ਦਾ ਪਾਈਪ ਜਿਹੜਾ ਆ ਉਹ ਇੰਸਪੈਕਟ ਕੀਤਾ, ਜਿਹਦੇ ਵਿੱਚ ਕੋਈ ਵੀ ਡੈਮੇਜ ਨਹੀਂ ਹੋਇਆ। ਇੱਕ ਰੋਬੋਟ ਜਿਹੜਾ ਉਹਨੂੰ ਯੂਜ਼ ਕੀਤਾ ਗਿਆ, ਇੱਕ ਜਿਹੜਾ ਲਗਭਗ ਕਿਲੋਮੀਟਰ ਪਾਈਪ ਨੂੰ ਇੰਸਪੈਕਟ ਕਰਨ ਦੇ ਲਈ, ਉਹਨੂੰ ਚੈੱਕ ਕਰਨ ਦੇ ਲਈ। ਡੈਮੇਜ ਪਾਰਟ ਜਿਹੜਾ ਪਾਈਪ ਦਾ ਸੀਗਾ ਉਹਨੂੰ ਰਿਮੂਵ ਕਰ ਦਿੱਤਾ ਗਿਆ। ਸਿਟੀ ਇਸ ਵੇਲੇ ਵਾਟਰ ਸਰਵਿਸ ਨੂੰ ਜਿਹੜਾ ਰਿਸਟੋਰ ਕਰਨ ਦੇ ਵੱਲ ਜਾ ਰਹੀ ਹੈ ਤੇ ਰਿਸਟ੍ਰਿਕਸ਼ਨਸ ਜਿਹੜੀਆਂ ਉਹ ਕੁਝ ਦਿਨਾਂ ਦੇ ਵਿੱਚ ਵਿੱਚ ਚੱਕ ਦੇਣੀਆਂ ਹੈ। ਵਾਟਰ ਕੁਆਲਿਟੀ ਟੈਸਟਿੰਗ ਵੀ ਕੀਤੀ ਜਾ ਰਹੀ ਹੈ ਤਾਂ ਕਿ ਦੇਖਿਆ ਜਾਵੇ ਕਿ ਪਾਣੀ ਪੀਣ ਦੇ ਯੋਗ ਹੈਗਾ ਜਾਂ ਨਹੀਂ। ਸਿਟੀ ਇਸ ਵੇਲੇ ਕੰਸਟਰਕਸ਼ਨ ਇੰਡਸਟਰੀ ਦੇ ਨਾਲ ਵੀ ਗੱਲਬਾਤ ਕਰ ਰਹੀ ਹੈ ਕਿ ਰਿਸਟ੍ਰਿਕਸ਼ਨ ਚੱਕੀਆਂ ਜਾਣ, ਐਡੀਸ਼ਨਲ ਜਿਹੜੇ ਫਾਇਰ ਪ੍ਰੋਟੈਕਸ਼ਨ ਮੈਜਰਸ ਨੇ ਉਹ ਚਾਹੀਦੇ ਹੋਣਗੇ ਇਸ ਮਾਮਲੇ ਦੇ ਵਿੱਚ। ਸੋ ਜਿਹੜੀ ਵਾਟਰ ਮੇਨ ਬ੍ਰੇਕ ਕੈਲਗਰੀ ਦੇ ਵਿੱਚ ਹੋਈ ਸੀ ਉਹਦੇ ਵਿੱਚ ਟਾਈਮਲਾਈਨ ਵੀ ਕਲੀਅਰ ਹੋ ਗਈ ਹੈ ਤੇ ਗੱਲਾਂ ਬਾਤਾਂ ਜਿਹੜੀਆਂ ਕਾਫੀ ਕਲੀਅਰ ਹੋ ਗਈਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇੱਦਾਂ ਦੀ ਕੋਈ ਘਟਨਾ ਨਾ ਵਾਪਰੇ। ਵੱਡੀ ਸੰਕਟ ਦਾ, ਵੱਡੀ ਦਿੱਕਤ ਦਾ ਸਾਹਮਣਾ ਕੈਲਗਰੀ ਵਾਸੀਆਂ ਨੂੰ ਕਰਨਾ ਪਿਆ। ਆਮ ਤੌਰ ਦੇ ਉੱਤੇ ਸਿਟੀ ਕੋਲੇ ਡੇਢ ਤੋਂ ਦੋ ਦਿਨ ਦਾ ਪਾਣੀ ਹੁੰਦਾ ਜੇਕਰ ਪਿੱਛੋਂ ਸਾਰਾ ਕੁਝ ਬੰਦ ਹੋ ਜਾਵੇ, ਪਰ ਇੱਥੇ ਸੀ ਪਾਣੀ ਤਾਂ ਸੀ, ਪਰ ਜਿੰਨੀ ਡਿਮਾਂਡ ਆ ਉਨੀ ਸਪਲਾਈ ਨਹੀਂ ਸੀ। ਜਿੰਨਾ ਪਾਣੀ ਲੋਕਾਂ ਨੂੰ ਚਾਹੀਦਾ ਓਨਾ ਨਹੀਂ ਸੀ ਪਿੱਛੋਂ ਆ ਰਿਹਾ। ਇਸ ਕਰਕੇ ਸਿਟੀ ਨੇ ਕਿਹਾ ਸੀ ਵੀ ਜਿੰਨੀ ਵਰਤੋਂ ਘਟਾ ਸਕਦੇ ਹੋ ਉਹਦੀ ਪਾਣੀ ਦੀ ਵਰਤੋਂ ਘਟਾ ਲਓ। ਲੋਕਾਂ ਨੇ ਸਿਟੀ ਦਾ ਕਹਿਣਾ ਮੰਨ ਕੇ ਵਰਤੋਂ ਘਟਾਈ ਤੇ ਹੁਣ ਲੱਗਦਾ ਜਲਦੀ ਇਸ ਸੰਕਟ ਦੇ ਵਿੱਚੋਂ ਇਹ ਬਾਹਰ ਹੋ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।